ਇੱਕ ਨਾ ਭਗਵੰਤ ਮਾਨ ਜੀ, ਨਾ ਆਮ ਪਾਰਟੀ, ਨਾ ਕਾਂਗਰਸ, ਇਹ ਮਜ਼ਦੂਰਾਂ ਨੂੰ ਸ਼ੋਸ਼ਣ ਤੋਂ ਮੁਕਤ ਕਰਾਉਣਾ ਇਹਨਾਂ ਦਾ ਏਜੰਡਾ ਨਹੀਂ ਹੈ। ਇਹਨਾਂ ਦਾ ਏਜੰਡਾ ਸਿਰਫ ਮਜ਼ਦੂਰਾਂ ਦਾ, ਮਜ਼ਲੂਮਾਂ ਦਾ ਸ਼ਿਕਾਰ ਖੇਡਣ ਦਾ ਹੈ। ਪੰਜਾਬ ਨੂੰ ਆਰਥਿਕ ਤੌਰ ਤੇ ਕਾਂਗਰਸ, ਬੀਜੇਪੀ, ਅਕਾਲੀ ਔਰ ਆਪ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਬਰਬਾਦ ਕਰ ਦਿੱਤਾ ਹੈ। ਜਿਹੜਾ ਸੂਬਾ ਰੋਜ਼ ਦੇ ਕੰਮ ਵੀ ਕਰਜ਼ਾ ਚੱਕ ਕੇ ਆਪਣੇ ਚਲਾ ਰਿਹਾ ਔਰ ਤਿੰਨ ਹਜ਼ਾਰ ਦੇ ਕਰੀਬ ਜਾਇਦਾਦਾਂ ਪੰਜਾਬ ਦੀਆਂ ਵੇਚਣ ਦੀ ਨਿਸ਼ਾਨਦੇਹੀ ਸਰਕਾਰ ਨੇ, ਪੰਜਾਬ ਨੇ ਕੀਤੀ ਵੀ ਪੰਜਾਬ ਨੂੰ ਵੇਚ ਕੇ ਪੰਜਾਬ ਦੇ ਰੋਜ਼ਮਰਾ ਲੋੜਾਂ ਪੂਰੀਆਂ ਕਰ ਰਹੇ। ਉਹ ਪੰਜਾਬ ਦੇ ਪੰਦਰਾਂ ਲੱਖ, ਵੀਹ ਲੱਖ ਕਿਰਤੀਆਂ ਨੂੰ ਜਿਹੜੇ ਮਨਰੇਗਾ ਦੇ, ਉਹਨਾਂ ਨੂੰ ਰੁਜ਼ਗਾਰ ਦੀ ਗਰੰਟੀ ਦੀ ਸਕੀਮ ਨੂੰ ਕਿੱਥੋਂ ਧਰਾਤਲ ਤੇ ਲਾਗੂ ਕਰ ਦੂਗਾ? ਇਸ ਕਰਕੇ ਇਹ ਮਜ਼ਦੂਰ ਦੇ ਚੁੱਲ੍ਹੇ ਵਿੱਚ ਪਾਣੀ ਪਾਉਣ ਦਾ ਕੰਮ ਕੀਤਾ ਕੇਂਦਰ ਦੀ ਬੀਜੇਪੀ ਦੀ ਸਰਕਾਰ ਨੇ। ਔਰ ਸਾਡਾ ਭਗਵੰਤ ਮਾਨ ਨੂੰ ਵੀ ਸਵਾਲ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਵਿਹੜੇ, ਤੁਸੀਂ ਇਹ ਦੱਸੋ ਕਿ ਸੌ ਦਿਨ ਦੀ ਮਨਰੇਗਾ ਦੀ ਰੁਜ਼ਗਾਰ ਗਰੰਟੀ ਜਿਹੜੀ ਸੀਗੀ ਤੁਹਾਡੀ ਪੰਜਾਬ ਸਰਕਾਰ ਦੇ ਔਸਤ ਅਠੱਤੀ ਦਿਨ ਅਜੇ ਤੱਕ ਆਏ। ਤੁਸੀਂ ਮਜ਼ਦੂਰਾਂ ਨਾਲ ਇਹ ਦਗਾ ਕਿਉਂ ਕਮਾਇਆ, ਧੋਖਾ ਕਿਉਂ ਕੀਤਾ? ਬਹੁਜਨ ਸਮਾਜ ਪਾਰਟੀ ਦਾ ਇਹ ਵੀ ਮੁੱਦਾ। ਔਰ ਫਿਰ ਜਿਹੜਾ ਮਟੀਰੀਅਲ ਆ, ਉਹਦੇ ਵਿੱਚ ਵੀ ਪਹਿਲਾਂ ਪੱਚੀ ਪਰਸੈਂਟ ਦਾ ਕੰਟਰੀਬਿਊਸ਼ਨ ਸੀ ਸਟੇਟਾਂ ਦਾ, ਹੁਣ ਚਾਲੀ ਫੀਸਦੀ ਕਰ ਦਿੱਤਾ। ਸਟੇਟਾਂ ਇਹ ਆਰਥਿਕ ਬੋਝ ਚੁੱਕਣ ਤੇ ਸਮਰੱਥ ਨਹੀਂ। ਪਹਿਲਾਂ ਪੰਦਰਾਂ ਦਿਨ ਚ ਅਗਰ ਕੰਮ ਨਹੀਂ ਦਿੰਦੀ ਸੀ ਸਰਕਾਰ ਕਿਰਤੀ ਨੂੰ ਪਿੰਡ 'ਚ, ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਦੇਣ ਦਾ ਕਾਨੂੰਨ ਸੀਗਾ। ਚਾਹੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਵੀ ਮਜ਼ਦੂਰ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਨਹੀਂ, ਕਿਉਂਕਿ ਮਜ਼ਦੂਰਾਂ ਦੇ ਹਿੱਤਾਂ ਲਈ, ਮਜ਼ਦੂਰ ਲਈ ਇਹਨਾਂ ਦੇ ਅੰਦਰ ਕੋਈ ਹਮਦਰਦੀ ਜਾਂ ਨਿਰਪੱਖਤਾ ਹੈ ਨਹੀਂ। ਪਰੰਤੂ ਨਵੇਂ ਕਾਨੂੰਨ 'ਚ ਉਹ ਵੀ ਖਤਮ ਕਰ ਦਿੱਤਾ ਗਿਆ। ਔਰ ਫਿਰ ਹਾੜੀ ਸਾਉਣੀ ਦੇ ਵਿੱਚ ਦੋ ਮਹੀਨੇ ਲਈ ਕੰਮ ਨੂੰ ਬੰਦ ਕਰ ਦੇਣਾ, ਮਜ਼ਦੂਰਾਂ ਨੂੰ ਜ਼ਬਰਦਸਤੀ ਜਿਹੜਾ ਫਿਊਡਲਿਜ਼ਮ ਦੇ ਸਿਸਟਮ ਦੇ ਵਿੱਚ ਧੱਕ ਦੇਣਾ ਸਮੰਤਵਾਦੀਆਂ ਕੋਲ ਕਿ ਤੁਸੀਂ ਜਾ ਕੇ ਉੱਥੇ ਹੀ ਕੰਮ ਕਰੋ। ਇਹ ਮਜ਼ਦੂਰ ਦੀ ਮਰਜ਼ੀ ਹੈ ਉਹ ਕਿੱਥੇ ਕੰਮ ਕਰਦਾ, ਰੁਜ਼ਗਾਰ ਗਰੰਟੀ 'ਚ ਜਾਣਾ ਚਾਹੁੰਦਾ ਜਾਂ ਖੇਤ 'ਚ ਕੰਮ ਕਰਨਾ ਚਾਹੁੰਦਾ ਜਾਂ ਇੰਡਸਟਰੀ 'ਚ ਜਾਣਾ ਚਾਹੁੰਦਾ। ਅਗਰ ਸਰਕਾਰ ਡਿਕਟੇਟ ਕਰੇ ਤਾਂ ਅਸੀਂ ਇਹ ਸਮਝਦੇ ਹਾਂ, ਸਾਡੀ ਟਰਮ ਦੇ ਮੁਤਾਬਕ ਇਹ ਬੰਧੂਆ ਮਜ਼ਦੂਰੀ ਵੱਲ ਨੂੰ ਫਿਰ ਮੁੜ ਕੇ ਉਸ ਦੌਰ ਦੇ ਵਿੱਚ ਸਰਕਾਰ ਦੀ ਇਹ ਧੱਕਣ ਦੀ ਸਾਜ਼ਿਸ਼ ਹੈ। ਅਸੀਂ ਜਿੱਥੇ ਇਹਨਾਂ ਮੱਦਾਂ ਨੂੰ ਰੱਦ ਕਰਨ ਦੀ ਗੱਲ ਕਹੀ ਹੈ, ਉੱਥੇ ਅਸੀਂ ਇਹ ਵੀ ਕਿਹਾ ਕਿ ਕਿਰਤੀਆਂ ਦਾ ਰੁਜ਼ਗਾਰ ਸਕੀਮ ਜਿਹੜੀ ਇਹ ਸਰਕਾਰ ਨੇ ਨਵੀਂ ਲਿਆਂਦੀ ਆ, ਇਹਦੇ ਵਿੱਚ ਪਹਿਲਾਂ ਤਾਂ ਜਿਹੜੇ ਮਜ਼ਦੂਰ ਵਿਰੋਧੀ ਮੱਦਾਂ ਸ਼ਾਮਲ ਕੀਤੀਆਂ, ਰੱਦ ਕੀਤੀਆਂ ਜਾਣ ਔਰ ਮਜ਼ਦੂਰ ਦੀ ਦਿਹਾੜੀ ਜਿਹੜੀ ਤਿੰਨ ਸੌ ਛਿਆਲੀ ਰੁਪਏ ਤੋਂ ਵਧਾ ਕੇ ਸੱਤ ਸੌ ਰੁਪਏ ਕੀਤੀ ਜਾਵੇ ਇਸ ਰੁਜ਼ਗਾਰ ਗਰੰਟੀ ਦੇ ਵਿੱਚ, ਔਰ ਦਿਨ ਜਿਹੜੇ ਆ ਸਵਾ ਸੌ ਸੌ ਤੋਂ ਵਧਾ ਕੇ ਤਿੰਨ ਸੌ ਕੀਤੇ ਜਾਣ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਕਿਰਤੀ ਹੈ ਉਹ ਵੀ ਕੋਈ ਥੋੜਾ ਬਹੁਤ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕੇ। ਔਰ ਇਹਦੇ ਲਈ ਅਸੀਂ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਧਰਨੇ ਪ੍ਰਦਰਸ਼ਨ ਕੀਤੇ ਆ ਔਰ ਅੱਜ ਅਸੀਂ ਐਲਾਨ ਕਰ ਦਿੱਤਾ ਕਿ ਪੰਦਰਾਂ ਜਨਵਰੀ ਤੱਕ ਇਹ ਮੁਹਿੰਮ ਪਿੰਡ-ਪਿੰਡ ਦੇ ਵਿੱਚ ਜਾ ਕੇ ਜਿਹੜੀ ਆ ਜ਼ਮੀਨ ਤੇ, ਧਰਾਤਲ ਤੇ ਇਸ ਮੁਹਿੰਮ ਨੂੰ ਇਸ ਮੁਹਿੰਮ ਦੇ ਵਿਰੁੱਧ ਬੜਾ ਅੰਦੋਲਨ ਲਾਮਬੰਦ ਕਰੂਗੀ। ਔਰ ਪੰਦਰਾਂ ਜਨਵਰੀ ਨੂੰ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਪੰਜਾਬ ਦੇ ਅੱਠ ਜ਼ੋਨਾਂ ਦੇ ਵਿੱਚ ਮਨਾਇਆ ਜਾਊਗਾ ਜਨ ਕਲਿਆਣ ਦਿਵਸ ਵਜੋਂ। ਉਸ ਦਿਨ ਇਹਦੇ ਤੇ ਹੋਰ ਬੜੇ ਅੰਦੋਲਨ ਦਾ ਐਲਾਨ ਕੀਤਾ ਜਾਊ।
ਪ੍ਰਧਾਨ ਜੀ, ਵਿਧਾਨ ਸਭਾ ਸੈ- ਸੈਸ਼ਨ ਲੱਗਾ ਸੀ ਦੋ ਦਿਨ ਪਹਿਲਾਂ, ਜਿੱਥੇ ਅ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਹਾਜ਼ਰ ਸਨ ਤੇ ਕਾਂਗਰਸੀ ਆਗੂ ਲੀਡਰ ਨੇ ਜਿਹੜੇ ਵਿਧਾਇਕ ਸਾਹਿਬ, ਉਹ ਵੀ ਪ੍ਰਤਾਪ ਸਿੰਘ ਬਾਜਵਾ ਸਮੇਤ ਹੋਰ ਵੀ ਕਾਂਗਰਸੀ ਆਗੂ ਉੱਥੇ ਮੌਜੂਦ ਸਨ, ਤੇ ਮੁੱਖ ਮੰਤਰੀ ਸਾਹਿਬ ਵੱਲੋਂ ਗੱਲ ਕਹੀ ਗਈ ਸੀ ਕਿ ਤੁਸੀਂ ਮਨਰੇਗਾ ਦੇ ਹੱਕ ਦੇ ਵਿੱਚ ਹੋ ਜਾਂ ਵਿਰੋਧ ਦੇ ਵਿੱਚ, ਤਾਂ ਕੋਈ ਬਿਨਾਂ ਜਵਾਬ ਦਿੱਤੇ ਉਹਨਾਂ ਨੇ ਬਾਹਰ ਜਾਣ ਦੀ ਗੱਲ ਕਹੀ ਸੀ। ਕੀ ਲੱਗਦਾ ਕਿ ਇਹ ਮਿਲੀ ਭੁਗਤ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਦੇਖੋ, ਇਹ ਮਜ਼ਲੂਮਾਂ ਦੇ ਵਿੱਚ ਨਾ ਇਹਨਾਂ ਦਾ ਜਨਮ ਹੋਇਆ, ਨਾ ਇਹਨਾਂ ਦੇ ਵਿੱਚ ਮਜ਼ਲੂਮਾਂ ਲਈ ਇਮਾਨਦਾਰ, ਨਾ ਮਜ਼ਦੂਰਾਂ 'ਚ ਇਹਨਾਂ ਦਾ ਜਨਮ ਹੋਇਆ, ਨਾ ਕਾਂਗਰਸ ਦੇ ਲੀਡਰਾਂ ਦਾ, ਨਾ ਬਾਜਵਾ ਸਾਹਿਬ ਮਜ਼ਦੂਰਾਂ ਦੇ ਜੰਮੇ, ਨਾ ਵੜਿੰਗ ਮਜ਼ਦੂਰਾਂ ਦੇ ਜੰਮੇ, ਨਾ ਭਗਵੰਤ ਮਾਨ ਜੀ ਮਜ਼ਦੂਰਾਂ ਦੇ ਜੰਮੇ। ਤੋ ਇਹ ਫਿਊਡਲਿਜ਼ਮ ਦੀ ਪ੍ਰੋਡਕਟ ਹੈ। ਇਹ ਨਾ ਭਗਵੰਤ ਮਾਨ ਜੀ, ਨਾ ਆਮ ਪਾਰਟੀ, ਨਾ ਕਾਂਗਰਸ, ਇਹ ਮਜ਼ਦੂਰਾਂ ਨੂੰ ਸ਼ੋਸ਼ਣ ਤੋਂ ਮੁਕਤ ਕਰਾਉਣਾ ਇਹਨਾਂ ਦਾ ਏਜੰਡਾ ਨਹੀਂ ਹੈ। ਇਹਨਾਂ ਦਾ ਏਜੰਡਾ ਸਿਰਫ ਮਜ਼ਦੂਰਾਂ ਦਾ, ਮਜ਼ਲੂਮਾਂ ਦਾ ਸ਼ਿਕਾਰ ਖੇਡਣ ਦਾ ਹੈ। ਜੇ ਭਗਵੰਤ ਮਾਨ ਜੀ ਮਨਰੇਗਾ ਦੇ ਪ੍ਰਤੀ ਇਮਾਨਦਾਰ ਹੁੰਦੇ ਤਾਂ ਅਠੱਤੀ ਦਿਨ ਦੀ ਐਵਰੇਜ ਕਿਉਂ ਹੁੰਦੀ? ਇੱਕ ਵੀ ਬੰਦੇ ਨੂੰ ਬੇਰੁਜ਼ਗਾਰੀ ਭੱਤਾ ਪਿੰਡ 'ਚ ਕਿਸੇ 'ਚ ਦਿੱਤਾ ਨਹੀਂ ਉਹਨੇ ਇਸ ਸਕੀਮ ਦੇ ਵਿੱਚ, ਜਦ ਕਿ ਰੁਜ਼ਗਾਰ ਗਰੰਟੀ ਸ਼ਾਮਲ ਹੈ, ਕਿਉਂ ਨਹੀਂ ਦਿੱਤਾ ਉਹਨਾਂ ਨੇ? ਇਸ ਕਰਕੇ ਨਾ ਆਮ ਪਾਰਟੀ ਇਮਾਨਦਾਰ ਵਾ, ਨਾ ਕਾਂਗਰਸ ਇਮਾਨਦਾਰ ਵਾ, ਨਾ ਅਕਾਲੀ ਇਮਾਨਦਾਰ ਆ। ਉਹ ਚਾਹੁੰਦੇ ਆ ਕਿ ਮਜ਼ਦੂਰ ਸਾਡਾ ਸੀਰੀ ਬਣ ਕੇ, ਬੰਧੂਆ ਮਜ਼ਦੂਰ ਬਣ ਕੇ ਸਾਡੇ ਰਹਿਮੋ ਕਰਮ ਤੇ ਇੱਕ ਇਹ ਆਪਣੀ ਜ਼ਿੰਦਗੀ ਜੀਵਨ ਬਸਰ ਕਰੇ। ਤੋ ਬਹੁਜਨ ਸਮਾਜ ਪਾਰਟੀ ਹੀ ਇੱਕ ਐਸਾ ਰਾਜਨੀਤਿਕ ਦਲ ਹੈ ਜਿਹੜਾ ਮਜ਼ਦੂਰਾਂ ਨੂੰ ਇਸ ਸ਼ੋਸ਼ਣ ਤੋਂ ਮੁਕਤੀ ਦਿਵਾਉਣ ਲਈ ਨਿਰੰਤਰ ਯਤਨਸ਼ੀਲ ਹੈ, ਕਿਉਂਕਿ ਇਸੇ ਕਰਕੇ ਕਾਂਸ਼ੀ ਰਾਮ ਸਾਹਿਬ ਨੇ ਦੇਸ਼ ਦੇ ਅੰਦਰ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਅੰਦੋਲਨ ਦਿੱਤਾ ਔਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਯੂਪੀ 'ਚ ਮੁੱਖ ਮੰਤਰੀ ਬਣ ਕੇ ਬੇਜ਼ਮੀਨੇ ਗਰੀਬਾਂ ਨੂੰ ਮੁਫਤ ਜ਼ਮੀਨ ਵੰਡਣ ਦਾ ਕੰਮ ਕੀਤਾ। ਇੱਥੇ ਤਾਂ ਪਟਿਆਲੇ ਦੇ ਬਠੋਈ ਕਲਾਂ ਦੇ ਵਿੱਚ ਪੈਂਤੀ ਏਕੜ ਜ਼ਮੀਨ ਦੀ ਨਿਲਾਮੀ ਗਰੀਬਾਂ ਦੇ ਨਾਂ, ਮਜ਼ਦੂਰਾਂ ਦੇ ਨਾਂ ਹੋਈ। ਸਾਢੇ ਗਿਆਰਾਂ ਲੱਖ ਰੁਪਏ ਉਹਨੇ ਜਮ੍ਹਾਂ ਕਰਾਇਆ ਭਗਵੰਤ ਮਾਨ ਦੀ ਸਰਕਾਰ ਦੇ ਖਜ਼ਾਨੇ, ਉਹਨਾਂ ਨੂੰ ਇੱਕ ਸਰਸਾਈ ਦਾ ਵੀ ਕਬਜ਼ਾ ਨਹੀਂ ਦਿੱਤਾ। ਤੋ ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ, ਇੱਥੇ ਚਾਂਗ ਬਸੋਆ ਪਿੰਡ, ਚਾਂਗ ਬਸੋਆ ਪਿੰਡ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਪੰਚਾਇਤ ਘਰ ਬਣਾਉਣ ਲਈ ਜਿੱਥੇ ਗੁਰੂ ਸਾਹਿਬ ਦੀ ਫੋਟੋ ਸੀ, ਉਹ ਉਹਨਾਂ ਨੇ ਉਠਾ ਲਈ। ਅੱਜ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਆ, ਵਾਰਨਿੰਗ ਦਿੰਨੇ ਆ ਕਿ ਅਗਰ ਪੰਦਰਾਂ ਜਨਵਰੀ ਤੱਕ ਸਰਕਾਰ ਨੇ ਗੁਰੂ ਸਾਹਿਬ ਦੀ ਫੋਟੋ ਉੱਥੇ ਸ਼ੋਭਿਤ ਨਾ ਕੀਤੀ, ਗੁਰੂ ਰਵਿਦਾਸ ਗੁਰੂ ਘਰ ਨੂੰ ਗੁਰੂ ਰਵਿਦਾਸ ਜੀ ਦੇ ਧਰਮ ਦੇ ਅਨੁਸਾਰ ਉੱਥੇ ਸੰਗਤਾਂ ਨੂੰ ਸ਼ਰਧਾ, ਸਤਿਕਾਰ, ਆਪਣੇ ਧਾਰਮਿਕ ਪ੍ਰੋਗਰਾਮਾਂ ਦੀ ਇਜਾਜ਼ਤ ਨਾ ਦਿੱਤੀ, ਤਾਂ ਬਹੁਜਨ ਸਮਾਜ ਪਾਰਟੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ, ਜਿਹੜੇ ਹੁਕਮਰਾਨਾਂ ਦੇ ਬੰਧੂਆ ਮਜ਼ਦੂਰ ਬਣ ਕੇ ਜੋ ਸਰਕਾਰ ਕਹਿ ਰਹੀ ਹੈ ਉਹ ਗਰੀਬਾਂ ਦੇ ਉੱਪਰ ਅਤਿਆਚਾਰ ਕਰਦੇ ਆ ਔਰ ਹੁਣ ਤੱਕ ਇਹ ਦਗਾ ਕਰਦੇ ਰਹੇ ਕਿ ਅਸੀਂ ਚਾਬੀ ਦਵਾਨੇ ਆ, ਦਵਾਨੇ ਆ, ਦਵਾਨੇ ਆ, ਤਾਂ ਡੀਸੀ ਔਰ ਐਸਐਸਪੀ, ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਚਾਬੀ ਲੈ ਕੇ ਉਹਨਾਂ ਨੂੰ ਸਾਮੰਤਵਾਦੀਆਂ ਨੂੰ ਸੌਂਪੀ ਹੈ। ਤੋ ਅਸੀਂ ਕਿਸੇ ਕੀਮਤ ਤੇ ਗੁਰੂ ਰਵਿਦਾਸ ਜੀ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦੇ। ਤੋ ਜ਼ਰੂਰਤ ਪਏਗੀ ਪੰਦਰਾਂ ਜਨਵਰੀ ਤੋਂ ਬਾਅਦ ਇਸੇ ਡੀਸੀ ਔਰ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ ਬੀਐਸਪੀ ਗੁਰੂ ਰਵਿਦਾਸ ਜੀ ਦੇ ਸਨਮਾਨ 'ਚ ਇੱਕ ਪੱਕਾ ਮੋਰਚਾ ਸ਼ੁਰੂ ਕਰੂਗੀ ਔਰ ਇਹ ਲੜਾਈ ਅਸੀਂ ਜਿੱਤਾਂਗੇ। ਔਰ ਆਹ ਬੜਾ ਗੁਰੂ ਰਵਿਦਾਸ ਜੀ ਦੀ ਸੋਚ ਦਾ, ਕਿਉਂਕਿ ਉਹਨਾਂ ਦਾ ਸਾਢੇ ਛੇ ਸੌ ਸਾਲਾ ਪ੍ਰਕਾਸ਼ ਦਿਹਾੜਾ ਆ ਰਿਹਾ, ਅਸੀਂ ਪਾਰਟੀ ਵੱਲੋਂ ਸਾਢੇ ਛੇ ਸੌ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰੋਗਰਾਮ ਪੰਜਾਬ 'ਚ ਰੱਖਾਂਗੇ ਔਰ ਗੁਰੂ ਸਾਹਿਬ ਦੇ ਬੇਗਮਪੁਰੇ ਦੇ ਸੰਕਲਪ ਦੀ ਪੂਰਤੀ ਲਈ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਬਾਣੀ ਘਰ ਘਰ ਤੱਕ ਪਹੁੰਚਾਵਾਂਗੇ ਔਰ ਦੋ ਹਜ਼ਾਰ ਸਤਾਈ 'ਚ ਗੁਰੂ ਸਾਹਿਬ ਦੀ ਸੋਚ ਦਾ, ਸਾਂਝੀ ਵਾਲਤਾ ਦਾ, ਬਰਾਬਰੀ ਦੀ, ਆਤਮ ਨਿਰਭਰਤਾ ਦਾ ਪੰਜਾਬ ਬੇਗਮਪੁਰੇ ਦਾ ਸੰਕਲਪ ਪੂਰਾ ਕਰ।
ਮਨਰੇਗਾ ਵਾਲੇ ਔਰ ਨਾਲ ਜਿਹੜੇ ਕਿਰਤੀ ਕਾਮੇ ਨੇ, ਮਜ਼ਦੂਰ ਕਾਮੇ ਨੇ, ਉਹਨਾਂ ਦਾ ਇੱਕ ਓਟ ਆਸਰਾ ਤੁਹਾਡੇ ਕੋਲ ਲਿਆ ਗਿਆ ਤੇ ਕੀ ਆਸ਼ਵਾਸਨ ਦਿੱਤਾ ਜਾਏਗਾ ਤੁਹਾਡੇ ਵੱਲੋਂ ਕਿ ਜੇ ਤੁਹਾਡੀ ਸਰਕਾਰ ਆਉਂਦੀ ਆ ਤਾਂ ਇਹਨਾਂ ਦੇ ਜਿਹੜੇ ਅਧਿਕਾਰ ਨੇ ਉਹ ਉਸੇ ਤਰ੍ਹਾਂ ਹੀ ਫਿਰ ਮਿਲ?
ਦੇਖੋ, ਜਦੋਂ ਡਾਕਟਰ ਅੰਬੇਡਕਰ ਨੂੰ ਪੁੱਛਿਆ ਕਿ ਤੁਸੀਂ ਵੀ ਗੱਲ ਜਿਹੜੀ ਆ ਅਛੂਤਾਂ ਦੀ ਕਰਦੇ ਆ, ਗਾਂਧੀ ਵੀ ਅਛੂਤਾਂ ਦੀ ਕਰਦਾ, ਫਰਕ ਕਿਆ? ਉਹ ਕਹਿੰਦਾ ਜਿੰਨਾ ਮਾਂ ਔਰ ਨਰਸ ਵਿੱਚ ਹੁੰਦਾ। ਇਹ ਸਾਰੇ ਇਹ ਪੇਡ ਵਾ। ਜਿਹੜੀ ਬੀਜੇਪੀ ਆ, ਕਾਂਗਰਸ ਆ, ਅਕਾਲੀ ਆ, ਆਪ ਆ, ਇਹ ਮਜ਼ਦੂਰਾਂ ਨੂੰ ਉਦਯੋਗਪਤੀਆਂ ਦੇ ਹਵਾਲੇ, ਸਮੰਤਵਾਦੀਆਂ ਦੇ ਹਵਾਲੇ, ਪੂੰਜੀਪਤੀਆਂ ਦੇ ਹਵਾਲੇ, ਉਹਨਾਂ ਦੇ ਸ਼ੋਸ਼ਣ ਦੇ ਲਈ, ਬੰਧੂਆ ਮਜ਼ਦੂਰੀ ਲਈ ਰਾਹ ਖੋਲ੍ਹਿਆ ਔਰ ਬੀਐਸਪੀ ਇਸ ਸ਼ੋਸ਼ਣ ਦਾ ਅੰਤ ਕਰੂਗੀ। ਮਜ਼ਦੂਰ ਨੂੰ ਖੁਸ਼ਹਾਲੀ ਔਰ ਆਤਮ ਨਿਰਭਰਤਾ ਦਾ ਜੀਵਨ, ਮਜ਼ਦੂਰ ਦੇ ਘਰ ਵਿੱਚ ਉਹਦੇ ਉਹਦੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਹੋਣ। ਤਿੰਨ ਸੌ ਛਿਆਲੀ ਰੁਪਏ ਮਜ਼ਦੂਰੀ ਦਿੰਦੇ ਔਰ ਉਹ ਵੀ ਅਠੱਤੀ ਦਿਨ ਕੰਮ, ਇਹ ਤਾਂ ਦਸ ਬਾਰਾਂ ਹਜ਼ਾਰ ਬਣਿਆ ਸਾਰੇ ਸਾਲ ਦਾ, ਕੀ ਕਰੋਗੇ? ਇਸ ਕਰਕੇ ਅਸੀਂ ਕਿਹਾ ਸੱਤ ਸੌ ਰੁਪਏ ਘੱਟੋ ਘੱਟ ਦੇ। ਤੋਂ ਬਹੁਜਨ ਸਮਾਜ ਪਾਰਟੀ ਨੇ ਮਜ਼ਦੂਰਾਂ ਦੇ ਹਿੱਤਾਂ ਦਾ ਪੰਜਾਬ ਸੰਭਾਲੋ ਮੁਹਿੰਮ ਦਾ ਜਿਹੜਾ ਏਜੰਡਾ ਬਣਾਇਆ, ਉਹ ਬਦਹਾਲ ਪੰਜਾਬ ਨੂੰ, ਬਦਹਾਲ ਮਜ਼ਦੂਰ ਨੂੰ, ਖੁਸ਼ਹਾਲ ਮਜ਼ਦੂਰ, ਖੁਸ਼ਹਾਲ ਪੰਜਾਬ ਔਰ ਕਿਸਾਨਾਂ ਦੇ ਹਿੱਤਾਂ ਦਾ ਜਿਹੜਾ ਏਜੰਡਾ, ਉਹਨੂੰ ਬਹੁਜਨ ਸਮਾਜ ਪਾਰਟੀ, ਕਿਉਂਕਿ ਛੋਟਾ ਕਿਸਾਨ ਅੰਦੋਲਨ ਤੇ ਆ, ਉਹਦੀਆਂ ਟਰੈਲੀਆਂ ਚੁੱਕ ਲੈ ਗਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ ਚ ਆਏ, ਚਾਰ ਸਾਲ ਹੋ ਗਏ, ਕੋਈ ਕੋਈ ਦੋਸ਼ੀ ਨਹੀਂ ਫੜਿਆ। ਔਰ ਇੱਕ ਇੱਕ ਹਜ਼ਾਰ ਬੀਬੀਆਂ ਦੇ ਖਾਤੇ 'ਚ ਪਾਣਾ ਸੀ, ਅਠਤਾਲੀ ਹਜ਼ਾਰ ਇਹਦੇ ਵੱਲ ਡਿਊ ਆ। ਬੀਐਸਪੀ ਇਹ ਵੀ ਸਰਕਾਰ ਨੂੰ ਕਹਿਣਾ ਚਾਹੁੰਦੀ ਕਿ ਅਠਤਾਲੀ ਹਜ਼ਾਰ ਪੁਰਾਣਾ ਖਾਤਿਆਂ 'ਚ ਪਾਓ ਔਰ ਨਵੇਂ ਪਾਣੇ ਸ਼ੁਰੂ। ਧੰਨਵਾਦ।